ਅੱਜ ਜਿਹੜੀ ਤੁਸੀਂ ਖਬਰ ਦੇਖਣ ਜਾ ਰਹੇ ਹੋ, ਇਹ ਇਕੱਲਾ ਪੰਜਾਬ ਹੀ ਨਹੀਂ ਬਲਕਿ ਪੂਰੇ ਸਮਰਥਕ ਜਿੰਨੇ ਭਾਈ Amritpal Singh ਦੇ ਪੰਜਾਬ ਦੇ ਅੰਦਰ ਹੋਣ, ਚਾਹੇ ਬਾਹਰਲੇ ਮੁਲਕਾਂ ਤੱਕ ਹੋਣ, ਕਿਉਂਕਿ ਦੋਵੇਂ ਵਕੀਲਾਂ ਦੇ ਉੱਤੇ ਬਹੁਤ ਵੱਡਾ ਸਵਾਲ ਉੱਠ ਖੜਿਆ। ਜਦੋਂ ਕਿ ਵਿਸ਼ਵਾਸ ਪੂਰਾ ਪੰਜਾਬ ਕਰ ਰਿਹਾ, ਪੂਰੀ ਪਬਲਿਕ ਕਰ ਰਹੀ ਹੈ, ਉਹਨਾਂ ਲੋਕਾਂ ਦੇ ਨਾਲ ਬਹੁਤ ਵੱਡੇ ਪੱਧਰ ਤੇ ਖਿਲਵਾੜ ਹੋ ਰਿਹਾ। ਇਹ ਤੁਹਾਡੇ ਸਾਹਮਣੇ ਇੱਕ ਵੀਡੀਓ ਧਰਨ ਜਾ ਰਿਹਾ, ਜਿਹਦੇ ਵਿੱਚ ਭਾਈ Amritpal Singh ਦੇ ਜਿਹੜੇ ਦੋਵੇਂ ਵਕੀਲ ਨੇ, ਗੱਲ ਉਹਨਾਂ ਦੇ ਨਾਲ ਜੁੜ ਗਈ ਹੈ ਤੇ ਬਹੁਤ ਵੱਡੀ ਖਬਰ ਹੈ ਜਿਹੜੀ ਤੁਹਾਨੂੰ ਹੈਰਾਨ ਕਰ ਦੇਣ ਵਾਲੀ ਹੈ ਕਿ Amritpal Singh ਦੀ ਰਿਹਾਈ ਦਾ ਜਿਹੜਾ ਕੱਲ ਮਾਮਲਾ ਉੱਠਿਆ ਕਿ ਭਾਈ Amritpal Singh ਦੀ ਰਿਹਾਈ ਹੋਣ ਜਾ ਰਹੀ ਹੈ। ਦਰਅਸਲ ਰਿਹਾਈ ਤਾਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਪੱਕੇ ਤੌਰ ਤੇ ਹੋਣ ਜਾ ਰਹੀ ਹੈ। ਇਹ ਵੀ ਦੱਸ ਦੂੰਗਾ ਕਿ ਕਦੋਂ ਹੋਣ ਜਾ ਰਹੀ ਹੈ। ਪਰ ਇਮਾਨ ਸਿੰਘ ਖਾਰਾ ਐਡਵੋਕੇਟ ਭਾਈ Amritpal Singh ਦੇ ਔਰ ਦੂਜੇ ਵਕੀਲ ਇੱਕ ਹੋਰ ਜਿਹੜੇ ਨਾਲ ਨੇ, ਇਹਨਾਂ ਦੋਵਾਂ ਦੇ ਉੱਤੇ ਯਾਨੀ ਬਹੁਤ ਵੱਡਾ ਸਵਾਲ ਉੱਠ ਖੜਿਆ। ਇਹਦੇ ਸਬੂਤ ਮੇਰੇ ਹੱਥ ਦੇ ਵਿੱਚ ਨੇ, ਜਿਹੜੇ ਕਿ ਭਾਈ Amritpal Singh ਦੀ ਰਿਹਾਈ ਨੂੰ ਲੁਕਾਉਣ ਦਾ ਕੰਮ ਕਰ ਰਹੇ ਨੇ। ਕਿਉਂ ਕਰ ਰਹੇ ਨੇ, ਵਜ੍ਹਾ ਕੀ ਹੈ? ਬਹੁਤ ਵੱਡੀ ਅਹਿਮ ਖਬਰ ਹੈ ਜਿਹੜੀ ਤੁਹਾਡੇ ਤੱਕ ਪਹੁੰਚਾਉਣੀ ਜ਼ਰੂਰੀ ਹੈ, ਪੰਜਾਬ ਦੇ ਸਾਡੇ ਵਾਸੀਆਂ ਤੱਕ ਪਹੁੰਚਾਉਣੀ ਜ਼ਰੂਰੀ ਹੈ, ਕਿਉਂਕਿ ਕੱਲ ਬਹੁਤ ਸਾਰਾ ਸ਼ੋਰ ਮੱਚਿਆ ਪੂਰੇ ਪੰਜਾਬ ਭਰ ਦੇ ਵਿੱਚ ਕਿ Amritpal Singh ਦੀ ਇੱਕ ਵਾਰ ਤਾਂ ਇਹ ਲੱਗਿਆ ਕਿ Amritpal Singh ਬਾਹਰ ਆ ਰਹੇ ਨੇ, ਔਰ ਦੂਜੇ ਪਾਸੇ ਖਬਰ ਆ ਜਾਂਦੀ ਹੈ ਇਮਾਨ ਸਿੰਘ ਖਾਰਾ ਦੀ ਕਿ ਭਾਈ Amritpal Singh ਬਾਹਰ ਨਹੀਂ ਹਲੇ ਆਉਂਦੇ, ਹਲੇ ਉਹ ਅੰਦਰ ਰਹਿਣਗੇ। ਔਰ ਫੇਰ ਖਬਰ ਆ ਜਾਂਦੀ ਹੈ ਐਸੀ ਕਿ ਜਿਹੜੀ ਦੋਵੇਂ ਵਕੀਲਾਂ ਦੀ ਯਾਨੀ ਪੋਲ ਖੁੱਲਦੀ ਜਾਂਦੀ ਹੈ। ਔਰ ਹੁਣ ਇਹਦੇ ਸਬੂਤ ਹੈ ਨਾ ਜਿਹੜੇ, ਮੈਂ ਨਹੀਂ ਕਹਿੰਦਾ, ਮੈਂ ਆਪਣੇ ਵੱਲੋਂ ਨਹੀਂ ਕਹਿੰਦਾ, ਇਹਦੇ ਸਬੂਤ ਦਿਖਾਊਂਗਾ। ਜਿਹੜੇ ਇਹਦੇ ਸਬੂਤ ਨੇ ਉਹ ਬੋਲਣਗੇ ਕਿ Amritpal Singh ਔਰ ਦੂਜੇ ਪਾਸੇ ਉਹਨਾਂ ਦੇ ਦੋਵੇਂ ਵਕੀਲ ਇਮਾਨ ਸਿੰਘ ਖਾਰਾ ਔਰ ਦੂਜੇ ਹਰਪਾਲ ਸਿੰਘ ਖਾਰਾ, ਯਾਨੀ ਦੋਵੇਂ ਵਕੀਲ ਨੇ Amritpal Singh ਦੇ। ਪੂਰਾ ਪੰਜਾਬ ਇਹਨਾਂ ਦੋਵਾਂ ਦੇ ਉੱਤੇ ਵੱਡੇ ਪੱਧਰ ਤੇ ਯਾਨੀ ਵਿਸ਼ਵਾਸ ਕਰਦਾ, ਇਹਨਾਂ ਦੀ ਹਰ ਇੱਕ ਗੱਲ ਨੂੰ ਸਿਰ ਮੱਥੇ ਲੈਂਦਾ। ਜਿਹੜੀ ਅਪਡੇਟ ਇਹਨਾਂ ਦੇ ਮੂੰਹੋਂ ਨਿਕਲਦੀ ਹੈ, ਪੂਰੇ ਪੰਜਾਬ ਦੇ ਲੋਕ ਉਹਨੂੰ ਸੱਚ ਮੰਨ ਲੈਂਦੇ ਨੇ। ਪਰ ਦਰਅਸਲ ਮਾਮਲਾ ਉਲਟਾ ਹੋ ਚੁੱਕਿਆ ਹੈ। ਇਹ ਖਬਰ ਸੁਣਨ ਤੋਂ ਬਾਅਦ ਤੁਹਾਡੇ ਵੀ ਹੋਸ਼ ਉੱਡ ਜਾਣਗੇ ਕਿ ਇਮਾਨ ਸਿੰਘ ਖਾਰਾ Amritpal Singh ਦੇ ਐਡਵੋਕੇਟ ਔਰ ਦੂਜੇ ਪਾਸੇ ਹਰਪਾਲ ਸਿੰਘ ਖਾਰਾ, ਦੋਵੇਂ ਜਣੇ ਵਕੀਲ ਨੇ, ਔਰ ਜੇਕਰ ਆਪਣੇ ਕਲਾਇੰਟ ਦੇ ਨਾਲ ਕੋਈ ਐਸਾ ਵਰਤਾਰਾ ਵਰਤ ਜੇ ਕਿ ਉਹਨਾਂ ਦਾ ਸੱਚ ਲੁਕਾਉਣਾ ਪੈ ਜੇ ਔਰ ਪਬਲਿਕ ਦੇ ਵਿੱਚ ਨਾ ਕੀਤਾ ਜਾਵੇ, ਵਜ੍ਹਾ ਕੀ ਹੈ ਇਹ ਸਾਰੀ ਜਾਣ ਲਓ, ਕਿਉਂਕਿ ਇਸ ਗੱਲ ਦੀ ਪੁਸ਼ਟੀ ਮੈਂ ਨਹੀਂ ਕੀਤੀ, ਦਰਅਸਲ ਇਹ ਵੀਡੀਓ ਕਰੂਗੀ। ਉਸ ਤੋਂ ਬਾਅਦ ਸੁਣਨ ਤੋਂ ਬਾਅਦ ਤੁਸੀਂ share ਵੀ ਕਰਨੀ ਹੈ, ਕਿਉਂਕਿ ਤੁਸੀਂ ਕਰੋਗੇ, ਮੈਂ ਪੂਰੇ ਪੱਕੇ ਦਾਅਵੇ ਨਾਲ ਕਹਿਣਾ ਤੁਸੀਂ ਇਹ ਖਬਰ share ਜ਼ਰੂਰ ਕਰੋਗੇ, ਕਿਉਂਕਿ ਜਿਹੜਾ ਬੰਦਾ ਸੱਚ ਨਾਲ ਖੜਾ ਹੈ ਉਹ ਤਾਂ ਕਰਨੀ ਪੈਣੀ ਹੈ। ਔਰ ਹੁਣ ਪਹਿਲਾਂ ਇਹ ਖਬਰ ਸੁਣ ਲਓ, ਉਸ ਤੋਂ ਬਾਅਦ ਤੁਹਾਡੇ ਨਾਲ ਮੈਂ ਅਗਲੇ ਵਿਚਾਰ ਹਲੇ ਹੋਰ ਸਾਂਝੇ ਕਰਨੇ ਆ ਜਿਹੜੇ ਕਿ ਬੜੇ ਹੀ ਅਹਿਮ ਨੇ ਪੰਜਾਬ ਦੇ ਲੋਕਾਂ ਲਈ, ਪੂਰੀ ਪੰਜਾਬੀਅਤ ਲਈ। ਸੁਣੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜਾ ਅੱਜ ਮੁੱਦਾ ਗਾ, ਬੜੇ ਵਿਚਾਰਨ ਵਾਲਾ ਮੁੱਦਾ, ਤੁਹਾਨੂੰ ਮੈਂ ਕਈ ਨੁਕਸਾਂ ਤੇ ਗੱਲਬਾਤ ਕਰਾਂਗੇ। ਤੇ ਜਿਹੜੇ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਬਾਹਰ ਨਹੀਂ ਆ ਸਕਦਾ, ਉਹਨਾਂ ਦੇ ਵਕੀਲ ਨੇ ਕਿਹਾ, ਹਰਪਾਲ ਸਿੰਘ ਖਾਰਾ ਨੇ ਕਿਹਾ, ਫਲਾਨੇ ਨੇ ਕਿਹਾ, ਧਮਕੇ ਨੇ ਕਿਹਾ, ਤੁਹਾਡੇ ਇਹਦੇ ਸਾਰੇ ਮੈਂ ਸਬੂਤ ਦਿੰਨਾਗਾ। ਤੇ ਪਰ ਵੀਡੀਓ ਨੂੰ ਥੋੜਾ ਵੱਧ ਤੋਂ ਵੱਧ share ਕਰ ਦਿਓ। ਤੁਹਾਨੂੰ ਮੈਂ ਕੱਲੀ ਕੱਲੀ ਗੱਲ ਦੱਸ ਦਾਂਗਾ ਕਿ ਆਖਰ ਹੋ ਕੀ ਰਿਹਾ ਇਹ ਸਾਰਾ, ਕਿਉਂਕਿ ਉਲਝਣਾਂ ਬੜੀਆਂ ਨੇ। ਕੁਝ ਵਿਰੋਧੀ ਉਲਝਣਾਂ ਪਾ ਰਹੇ ਨੇ, ਕੁਝ ਆਪਣੇ ਪਾ ਰਹੇ ਨੇ, ਕੁਝ ਮੀਡੀਆ ਪਾ ਰਿਹਾ ਹੈਗਾ ਤੇ ਕੁਝ ਸਾਡੇ ਮੈਂ ਕਹੂੰਗਾ ਵਕੀਲ ਸਾਹਿਬ ਵੀ ਪਾ ਰਹੇ ਨੇ। ਇਹਦੇ ਵਿੱਚ ਵੀ ਕੋਈ ਦੋ ਰਾਵਾਂ ਨਹੀਂ, ਜਿਹੜੀ ਕਿ ਅਸਲ ਸੱਚ ਦੱਸਿਆ ਨਹੀਂ ਜਾ ਰਿਹਾ ਭਾਈ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ। ਇਹ ਕਿਉਂ ਨਹੀਂ ਦੱਸਿਆ ਜਾ ਰਿਹਾ, ਇਹਦਾ ਕਾਰਨ ਕੀ ਹੈ, ਰੀਜਨ ਕੀ ਆ, ਇਹ ਤਾਂ ਨਹੀਂ ਅਸੀਂ ਜਾਣਦੇ।
ਤਾਂ ਸੁਣ ਲਿਆ ਪੰਜਾਬ ਵਾਲਿਓ, ਗੱਲ ਗਿਆਨ ਨਾਲ ਤੇ ਪੂਰੇ ਗੌਰ ਨਾਲ ਸੁਣਨੀ ਹੈ, ਕਿਉਂਕਿ ਗੱਲ ਇਹ ਬਹੁਤ ਵੱਡੀ ਗੱਲ ਹੈ। ਇਮਾਨ ਸਿੰਘ ਖਾਰਾ ਵਕੀਲ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ, ਸਾਰੇ ਜਾਣਦੇ ਹੋ, ਔਰ ਦੂਜੇ ਪਾਸੇ ਹਰਪਾਲ ਸਿੰਘ ਖਾਰਾ, ਉਹ ਵੀ ਵਕੀਲ ਨੇ ਅੰਮ੍ਰਿਤਪਾਲ ਸਿੰਘ ਦੇ, ਬਠਿੰਡਾ ਤੋਂ ਕੇਸ ਵੀ ਉਹਨਾਂ ਦੇ ਉੱਤੇ ਲੱਗਿਆ ਸੀ। ਔਰ ਹੁਣ ਜਿਹੜੀ ਗੱਲ ਗੌਰ ਨਾਲ ਸੁਣਨ ਵਾਲੀ, ਉਹਨੂੰ ਧਿਆਨ ਦੇ ਨਾਲ ਸੁਣਨਾ। ਉਸ ਤੋਂ ਬਾਅਦ ਮੈਂ ਤੁਹਾਨੂੰ ਸ਼ੁਰੂਆਤ ਦੇ ਵਿੱਚ ਕਿਹਾ ਨਾ ਕਿ ਤੁਸੀਂ share ਕਰੋਗੇ, ਤਾਂ ਹੁਣ ਕਰਨੀ ਪੈਣੀ ਹੈ, ਕਿਉਂਕਿ ਦੇਖੋ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੋ ਨੇ, ਸਾਰੇ ਲੋਕਾਂ ਨੂੰ ਪਤਾ ਹੈ, ਔਰ ਉਹ ਅੰਮ੍ਰਿਤਪਾਲ ਸਿੰਘ ਦੇ ਨਾਲ ਯਾਨੀ ਐਸਾ ਜੇਕਰ ਕੁਝ ਕਰਦੇ ਨੇ, ਉਹਨਾਂ ਦੀ ਰਿਹਾਈ ਨੂੰ ਲੁਕੋ ਕੇ ਰੱਖਦੇ ਨੇ ਪੰਜਾਬ ਦੇ ਵਾਸੀਆਂ ਤੋਂ, ਜਿਨ੍ਹਾਂ ਨੂੰ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਹੈ ਕਿ ਅੰਮ੍ਰਿਤਪਾਲ ਸਿੰਘ ਕਿਸ ਦਿਨ ਛੁੱਟ ਕੇ ਆਊਗਾ ਤੇ ਸਾਡੇ ਵਿੱਚ ਉਹਨਾਂ ਨੇ ਯਾਨੀ ਵਿਚਰਨਾ। ਤਾਂ ਹੁਣ ਜਿਹੜੀ ਇਹ ਸ਼ਖਸ ਨੇ ਆਪਣੇ ਬੰਨੀਓਂ ਪੁਸ਼ਟੀ ਕਰ ਦਿੱਤੀ ਹੈ ਇੱਕ ਤਰ੍ਹਾਂ, ਤੁਸੀਂ ਸੁਣ ਲਿਓ, ਬੈਕ ਕਰਕੇ ਸੁਣ ਲਿਓ, ਕਿ ਭਾਈ ਅੰਮ੍ਰਿਤਪਾਲ ਸਿੰਘ ਦੇ ਦੋਵੇਂ ਵਕੀਲ ਯਾਨੀ ਲੁਕੋ ਰਹੇ ਨੇ, ਉਲਝਣਾਂ ਦੇ ਵਿੱਚ ਪਾ ਰਹੇ ਨੇ। ਕਿੱਡੀ ਵੱਡੀ ਗੱਲ ਕਹਿ ਗਿਆ ਇਹ ਆਦਮੀ ਕਿ ਅੰਮ੍ਰਿਤਪਾਲ ਸਿੰਘ ਦੇ ਵਕੀਲ ਦੋਵੇਂ ਯਾਨੀ ਜਿਵੇਂ ਝੂਠੇ ਹੋਣ। ਤਾਂ ਹੁਣ ਇਹਦੀ ਸ਼ਕਲ ਵੀ ਦੇਖ ਲਓ, ਜਿਹੜਾ ਕਿ ਆਪਣੇ ਚੈਨਲ ਦੇ ਚੱਕਰ ਦੇ ਵਿੱਚ ਇਮਾਨ ਸਿੰਘ ਖਾਰਾ ਦੇ ਨਾਲ ਪੰਗਾ ਲੈ ਰਿਹਾ। ਜੇਕਰ ਉਸਨੇ ਨੋਟਿਸ ਕਰਤੇ ਤੇ ਫਿਰ ਬਣੂਗਾ ਕੀ ਯਾਰ? ਯਾਨੀ ਦੇਖੋ, ਖਬਰ ਹਰ ਕੋਈ ਲਾਉਂਦਾ, ਲਿਖ ਚਾਹੇ ਜੋ ਮਰਜ਼ੀ ਦੋ, ਪਰ ਵੀਡੀਓ ਦੇ ਅੰਦਰ ਤੁਸੀਂ ਉਹਨੂੰ ਚੈਲੰਜ ਕਰ ਰਹੇ ਹੋ। ਅੰਮ੍ਰਿਤਪਾਲ ਸਿੰਘ ਦਾ ਵਕੀਲ, ਇਹ ਬੰਦਾ ਦਿਖਾਉਣਾ ਤੁਹਾਨੂੰ, ਅੰਮ੍ਰਿਤਪਾਲ ਸਿੰਘ ਦਾ ਵਕੀਲ ਝੂਠਾ ਹੋ ਸਕਦਾ, ਦੋਵਾਂ ਨੂੰ ਝੂਠੇ ਪਾ ਰਿਹਾ ਇਹ ਬੰਦਾ। ਇਹ ਤੁਸੀਂ ਅਕਸਰ ਦੇਖਿਆ ਵੀ ਹੋਣਾ, ਯਾਨੀ ਮੈਨੂੰ ਐ ਲੱਗਦਾ ਜਿਵੇਂ ਬੰਦਾ ਇਹ ਆਪ ਮੈਂਟਲ ਹੋਵੇ, ਹੋ ਸਕਦਾ, ਯਾਨੀ ਹੋ ਵੀ ਸਕਦਾ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਐਡਵੋਕੇਟ ਇਮਾਨ ਸਿੰਘ ਖਾਰਾ ਨੇ, ਤਾਂ ਉਹਨਾਂ ਦਾ ਇੱਕ ਬਹੁਤ ਵੱਡਾ ਰੋਲ ਆ। ਉਹਨਾਂ ਦਾ ਇਕੱਲਾ ਵਕੀਲ ਹੀ ਨਹੀਂ, ਬਲਕਿ ਮੇਨ ਮੁੱਖ ਬੁਲਾਰੇ ਪਾਰਟੀ ਦੇ ਨੇ, ਉਹਨਾਂ ਦੀ ਪਾਰਟੀ ਦੇ ਯਾਨੀ ਇੱਕ ਮੈਂਬਰ ਵੀ ਨੇ। ਐਡਵੋਕੇਟ ਹੋਣ ਦੇ ਨਾਲ ਨਾਲ ਉਹਨਾਂ ਦੇ ਮੁੱਖ ਬੁਲਾਰੇ ਵੀ ਨੇ, ਉਹਨਾਂ ਦੇ ਮੈਂਬਰ ਵੀ ਨੇ। ਔਰ ਸਭ ਤੋਂ ਵੱਡਾ ਯੋਗਦਾਨ ਇਮਾਨ ਸਿੰਘ ਖਾਰਾ ਦਾ ਭਾਈ ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ।
ਤਾਂ ਹੁਣ ਜਦੋਂ ਇਹ ਖਬਰ ਉਹਨਾਂ ਤੱਕ ਪਹੁੰਚਣੀ ਹੈ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ ਕਿ ਸਾਡੇ ਪੰਜਾਬ ਦੇ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਇਹ ਕਹਾਉਂਦੇ ਨੇ ਕਿ ਅਸੀਂ ਤਾਂ ਜੀ ਸੱਚ ਖਬਰ ਦੱਸਦੇ ਹਾਂ, ਤੇ ਜਿਹੜਾ ਬਾਕੀ ਦਾ ਮੀਡੀਆ ਉਹਨੂੰ ਇਹ ਗਾਲਾਂ ਕੱਢਦੇ ਵੀ ਇਹ ਝੂਠਾ ਮੀਡੀਆ। ਅਸੀਂ ਵੀ ਕਰਦੇ ਹਾਂ ਸੋਸ਼ਲ ਮੀਡੀਆ ਤੇ ਕੰਮ, ਪਰ ਜਿਹੜੀ ਗੱਲ ਆਧਾਰਨ ਤੇ ਹੁੰਦੀ ਹੈ, ਕੋਈ ਨਾ ਕੋਈ ਗੱਲ ਆਧਾਰ ਤੇ ਜ਼ਰੂਰ ਹੋਣੀ ਚਾਹੀਦੀ ਹੈ, ਉਹਦਾ ਆਧਾਰਨ ਹੋਣਾ ਚਾਹੀਦਾ। ਪੰਜਾਬ ਦੇ ਲੋਕ ਤੁਹਾਨੂੰ ਜਦੋਂ ਸੁਣਦੇ ਨੇ, ਚਾਹੇ ਦੋ ਚਾਰ ਸੁਣਦੇ ਨੇ, ਪਰ ਉਹਨਾਂ ਦੇ ਉੱਤੇ ਅਸਰ ਬਹੁਤ ਵੱਡਾ ਪੈ ਜਾਂਦਾ ਹੈ, ਕਿਉਂਕਿ ਜਿਹੜੇ ਲੋਕਾਂ ਨੂੰ ਪੜ੍ਹਾਈ ਲਿਖਾਈ ਜਾਂ ਫਿਰ ਉਹਨਾਂ ਨੂੰ ਨੌਲੇਜ ਨਹੀਂ, ਉਹ ਲੋਕ ਤਾਂ ਇਹੀ ਸਮਝਣਗੇ ਕਿ ਭਾਈ Amritpal Singh ਦੇ ਵਕੀਲ ਇਮਾਨ ਸਿੰਘ ਖਾਰਾ ਔਰ ਦੂਸਰਿਆਂ ਦਾ ਮੈਨੂੰ ਚੰਗੀ ਤਰ੍ਹਾਂ ਨਾਮ ਨਹੀਂ ਪਤਾ, ਹੋ ਸਕਦਾ ਹਰਪਾਲ ਸਿੰਘ ਖਾਰਾ ਉਹਨਾਂ ਦਾ ਨਾਮ ਹੈ, ਤਾਂ ਉਹਨਾਂ ਦੇ ਉੱਤੇ ਇਸ ਬੰਦੇ ਨੇ ਟੈਗ ਲਾ ਦਿੱਤਾ, ਕਹਿੰਦਾ ਉਹ ਉਲਝਾ ਰਹੇ ਨੇ ਲੋਕਾਂ ਨੂੰ, ਰਿਹਾਈ ਦਾ ਸੱਚ ਲੁਕੋ ਰਹੇ ਨੇ। ਜਦੋਂ ਕਿ Amritpal Singh ਦੀ ਰਿਹਾਈ ਸਭ ਨੂੰ ਪਤਾ ਵੀ ਉਹਦੇ ਉੱਤੇ ਇੱਕ ਸੁਣਵਾਈ ਚੱਲਣੀ ਹੈ ਬਾਰਾਂ ਮਾਰਚ ਨੂੰ, ਯਾਨੀ ਕੱਲ, ਔਰ ਦੂਜੇ ਪਾਸੇ ਅਠਾਰਾਂ ਮਾਰਚ ਨੂੰ ਸੁਣਵਾਈ ਹੋਣੀ ਹੈ। ਤਾਂ ਐਨਐਸਏ ਟੁੱਟਦੀ ਆ ਤਾਂ Amritpal Singh ਨਹੀਂ ਇਕੱਲਾ, ਬਲਕਿ ਬਾਕੀ ਸਾਥੀ ਵੀ ਉਹਦੇ ਨਾਲ ਬਾਹਰ ਆ ਜਾਣਗੇ। ਤਾਂ ਜਿੰਨੇ ਤੁਸੀਂ ਪੰਜਾਬ ਦੇ ਵਾਸੀ ਮੈਨੂੰ ਹਰ ਰੋਜ਼ ਸੁਣਦੇ ਹੋ, ਮੈਂ ਅਕਸਰ ਤੁਹਾਡੇ ਤੱਕ ਇਹ ਅਪਡੇਟ ਪਹੁੰਚਾਉਣਾ, ਖਬਰ ਚਾਹੇ ਜੋ ਵੀ ਹੈ, ਪਰ ਮੇਰੀ ਕੋਈ ਨਾ ਕੋਈ ਉਦਾਹਰਨ, ਕੋਈ ਨਾ ਕੋਈ ਸਬੂਤ ਗੱਲ ਦੇ ਲਾਜ਼ਮੀ ਹੁੰਦੇ ਨੇ, ਫੇਕ ਖਬਰ ਮੈਂ ਨਹੀਂ ਪਾ ਸਕਦਾ, ਇਹ ਗੱਲ ਪੱਕੀ ਤੈਅ ਹੈ ਕਦੇ ਵੀ। ਔਰ ਜਿੰਨੇ ਵੀ ਭੈਣ ਭਰਾ ਹੁਣ ਤੁਸੀਂ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ ਮੇਰਾ ਵੀਰ, ਵੀਡੀਓ ਨੂੰ ਗਰੁੱਪਾਂ ਤੱਕ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।